ਹੈਲੋ।
ਹਾਂਜੀ ਰਾਕੇਸ਼ ਭਾਜੀ, ਕੀ ਹਾਲ ਆ?
ਵਧੀਆ ਜੀ ਵਧੀਆ, ਹੋਰ ਸੁਣਾਓ?
ਹੀਰਾ ਬੋਲਦਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਭਾਜੀ, ਇੱਕ ਦੀਪਕ ਨੇ ਮੈਨੂੰ ਰਿਕਾਰਡਿੰਗ ਸੁਣਾਈ ਆ ਤੁਹਾਡੀ, ਜਿਹ 'ਚ ਚੇਤਨ ਜਤਿੰਦਰ ਗੋਰਿਆਂ ਨਾਲ ਗੱਲ ਹੋ ਰਹੀ ਆ।
ਹੈਂ?
ਜਿਹ 'ਚ ਜਤਿੰਦਰ ਗੋਰਿਆਂ ਨਾਲ ਤੁਹਾਡੀ ਗੱਲ ਹੋ ਰਹੀ ਆ।
ਮੇਰੀ?
ਹਾਂਜੀ, ਜਿਹ 'ਚ ਤੁਸੀਂ ਕਹਿ ਰਹੇ ਹੋ, ਉਹ ਜਤਿੰਦਰ ਗੋਰਿਆਂ ਨੇ ਤਾਂ ਬਵੇਜੇ ਨੇ ਇਹਨੂੰ ਬੁਲਾਇਆ ਹੋਣਾ ਨਾ ਦੀਪਕ ਨੂੰ।
ਪਤਾ ਨਹੀਂ ਭਾਜੀ।
ਮੇਰੇ ਕੋਲ ਹੈਗੀ ਆ ਭਾਜੀ ਉਹ ਰਿਕਾਰਡਿੰਗ, ਜਿਹ 'ਚ ਤੁਸੀਂ ਕਹਿ ਰਹੇ ਹੋ ਯਾਰ ਆਪਾਂ ਤਾਂ ਇੱਕ ਵਧੀਆ ਗਰੁੱਪ ਬਣਾਉਣਾ ਸਮਾਂ, ਮੈਂ ਦੀਪਕ ਜੀ ਨੇ ਮਨੋਜ ਹੀਰਾ, ਚਲੋ ਗਲਤੀ ਹੋ ਜਾਂਦੀ ਇਨਸਾਨ ਤੋਂ, ਆਪਾਂ ਇੱਕ ਵਧੀਆ ਗਰੁੱਪ ਬਣਾ। ਭਾਜੀ ਬਲਾਤਕਾਰੀਆਂ ਦੇ ਗਰੁੱਪ ਬਣਾਉਣੇ ਤੁਸੀਂ?
ਭਾਜੀ ਮੈਨੂੰ ਪਤਾ ਨਹੀਂ ਤੁਸੀਂ ਕੀ ਗੱਲਾਂ ਕਰੀ ਜਾਂਦੇ। ਅੱਛਾ ਅੱਛਾ, ਮੈਂ ਕੌਂਸਲਰ ਕੇ ਸ਼ਰਮਾ ਬੋਲ ਰਿਹਾ।
ਹਾਂਜੀ।
ਤੇ ਸਾਡਾ ਦਾ ਚੇਤਨ ਬਵੇਜਾ ਜੀ ਨਾਲ ਨਾ ਚਹਿਲਾਂ ਜਾ ਕੇ ਹੋਇਆ ਸੀ ਮੇਲ ਮਿਲਾਪ।
ਜੀ ਜੀ।
ਮੇਰੇ ਕੋਲ ਆ ਜਾਓ ਫਿਰ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ।
ਨਹੀਂ, ਤੁਸੀਂ ਮੈਨੂੰ ਨਹੀਂ ਪਤਾ ਵੀ ਤੁਹਾਡਾ ਆਪਸ ਦਾ ਕੰਮ ਹੈ, ਮੈਂ ਇਹਨਾਂ ਚੱਕਰਾਂ 'ਚ ਪੈਂਦਾ ਹੀ ਨਹੀਂ।
ਫਿਰ ਭਾਜੀ ਫਿਰ ਤੁਸੀਂ ਚੱਕਰ 'ਚ ਪੈਨੇ ਕਰ ਲਈ ਹੋ, ਤੁਸੀਂ ਇੱਕ ਕੌਂਸਲਰ ਰਹੇ ਹੋ, ਐਕਸ ਸਮਾਜ ਸੇਵੀ ਹੋ ਤੁਸੀਂ, ਹੈਂ ਤੁਸੀਂ ਬਲਾਤਕਾਰੀਆਂ ਦੇ ਗਰੁੱਪ ਬਣਾ, ਤੁਸੀਂ ਉਹਨੂੰ ਕਹਿ
ਹਾਂ ਭਾਜੀ ਮੈਨੂੰ ਪਤਾ ਹੀ ਨਹੀਂ ਕਿਹੜਾ ਬਲਾਤਕਾਰੀ ਹੈ ਕਿਹੜਾ ਨਹੀਂ, ਤੁਸੀਂ ਪਤਾ ਨਹੀਂ ਕੀ ਕਰੀ ਜਾਂਦੇ ਇਹ ਗੱਲਾਂ।
ਤੁਸੀਂ ਦੀਪਕ ਨੂੰ, ਜਤਿੰਦਰ ਗੋਰੇ ਨਾਲ ਤੁਹਾਡੀ ਗੱਲ ਨਹੀਂ ਹੋਈ ਤੁਸੀਂ ਕਿਹਾ ਮੈਂ ਤਾਂ ਦੀਪਕ ਜੀ ਨੂੰ ਕਿਹਾ।
ਨਹੀਂ, ਮੇਰੀ ਕੋਈ ਗੱਲ ਨਹੀਂ, ਮੇਰੀ ਨਹੀਂ ਕੋਈ ਗੱਲ। ਮੈਂ ਇਹਨਾਂ ਨੂੰ ਕਿਹਾ ਵੀ ਆਪਣਾ ਇੰਨਾ ਵਧੀਆ ਗਰੁੱਪ ਬਣਦਾ ਪਿਆ ਹੈ ਨਾ, ਚੇਤਨ ਜੀ ਹੋ, ਬਵੇਜਾ ਜੀ ਹੋ ਗਏ, ਅਸੀਂ ਹੋ ਗਏ, ਸਾਰੇ ਯਾਰਾਂ ਵਗੈਰਾ ਸਮਾਂ ਕੇ।
ਚਲੋ ਆ ਭਾਜੀ, ਇਹ ਰਿਕਾਰਡਿੰਗ ਉੱਤੇ ਗੱਲ ਹੈ ਵੀ ਮੈਂ ਉਹ ਚਲਾ ਕੇ ਸੁਣਾਉਣਾ ਨਾ ਤੁਹਾਨੂੰ, ਮੈਂ ਰਿਕਾਰਡਿੰਗ ਮੈਂ ਉਹ ਖਬਰ ਲਾ ਰਿਹਾ ਤੁਹਾਨੂੰ, ਉਹ 'ਚ ਤੁਹਾਨੂੰ ਸੁਣਾ ਦਿੰਦਾ ਤੁਸੀਂ ਕੀ ਬੋਲੇ ਸੀ।
ਓਕੇ ਓਕੇ, ਕਰੀ ਚੱਲ ਜਿਹੜਾ ਤੂੰ ਕਰਨਾ, ਤੇਰੀ ਡਿਊਟੀ ਆ, ਕਰੀ ਚੱਲ।
ਭਾਜੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਜੀ।
ਹਾਂਜੀ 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 ਹਾਂਜੀ।
ਤੇ ਫਿਰ ਇੱਕ ਚੰਗੇ ਬੰਦਿਆਂ ਦੇ ਗਰੁੱਪ ਹੋਣੇ ਚਾਹੀਦੇ ਕਿ ਜਿਹੜੇ ਲੋਕ ਸਮਾਜ ਦੇ ਵਿੱਚ ਘਾਣ ਕਰਦੇ ਉਹਨਾਂ ਦਾ ਗਰੁੱਪ ਬਣਾਉਣੇ ਆਪਾਂ?
ਪਤਾ ਹੀ ਨਹੀਂ ਭਾਜੀ, ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਜਾਣਦਾ ਨਹੀਂ ਕਿਸੇ ਨੂੰ ਵੀ, ਮੈਨੂੰ ਹੁਣ ਕੀ ਪਤਾ ਤੁਸੀਂ ਕੀ ਗੱਲਾਂ ਕਰੀ ਜਾਂਦੇ।
ਤੁਸੀਂ ਉਹ 'ਚ ਇਹ ਵੀ ਕਿਹਾ ਵੀ ਚਹਿਲਾ ਮੰਦਿਰ 'ਚ ਮਿਲਿਆ ਸੀ, ਮੈਂ ਸਫਾਈ ਕਰਦਾ ਪਿਆ ਸੀ ਤੇ ਮੈਂ ਉਹਨੂੰ ਕਿਹਾ ਚਲੋ ਰੱਬ ਨੇ ਸਾਨੂੰ ਸਫਾਈ ਕਰਨ 'ਚ ਜੇ ਡਿਊਟੀ ਦਿੱਤੀ, ਅਸੀਂ ਇਹ 'ਚ ਹੀ ਖੁਸ਼ ਹਾਂ।
ਨਹੀਂ ਨਹੀਂ, ਉਹ ਤਾਂ ਭਾਜੀ ਨੋਰਮਲ ਗੱਲਾਂ ਹੁੰਦੀਆਂ, ਉਹ ਤਾਂ ਚਲੋ ਸਾਡਾ ਅਸੀਂ ਸਮਾਜਿਕ ਬੰਦੇ ਹੈਗੇ ਆ, ਤੁਰੇ ਰਹੀਦਾ ਕਿਤੇ ਨਾ ਕਿਤੇ, ਹੈ ਨਾ।
ਹੂੰ ਹੂੰ ਪਰ ਭਾਜੀ ਕੀ ਭਾਜੀ ਪਰ ਕੀ ਮੈਂ ਤੁਹਾਨੂੰ ਹਮੇਸ਼ਾ ਤੋਂ ਜਾਣਦਾ।
ਬੈਠ ਕੇ ਗੱਲਾਂ ਕਰਾਂਗੇ ਹੀਰੇ, ਇਦਾਂ ਦੀਆਂ ਗੱਲਾਂ ਬੈਠ ਕੇ ਗੱਲਾਂ ਕਰਾਂਗੇ।
ਜੀ ਭਾਜੀ।
ਹਾਂਜੀ ਭਾਜੀ।
ਕਿੱਥੇ ਹੈਗੇ?
ਮੈਂ ਬਸ ਸਮਰਾਲਾ ਚੌਂਕ ਦੇ ਕੋਲ ਪਹੁੰਚ ਕੇ ਫੋਨ ਆ ਗਿਆ ਭਾਈ ਦਾ, ਮੈਂ ਵਾਪਸ ਆ ਗਿਆ।
ਭਾਜੀ ਦਾ ਫੋਨ ਆ ਗਿਆ।
ਆਹੋ, ਘਰੇ ਬਣੇ।
ਹਾਂਜੀ।
ਹੈਲੋ।
ਹਾਂਜੀ।
ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਕੌਣ ਸਾਹਿਬ ਬੋਲਦੇ ਹੋ?
ਜਤਿੰਦਰ ਗੋਰੀ ਗੱਲ ਕਰ ਰਹੇ ਸੀ।
ਅੱਛਾ ਅੱਛਾ, ਮੈਂ ਕੌਂਸਲਰ ਕੇ ਸ਼ਰਮਾ ਬੋਲ ਰਿਹਾ।
ਹਾਂਜੀ।
ਤੇ ਸਾਡਾ ਦਾ ਚੇਤਨ ਬਵੇਜਾ ਜੀ ਨਾਲ ਨਾ ਚਹਿਲਾਂ ਜਾ ਕੇ ਹੋਇਆ ਸੀ ਮੇਲ ਮਿਲਾਪ, ਤੇ ਅਸੀਂ ਝਾੜੂ ਮਾਰਨ ਚਲੇ ਗਏ ਸੀ, ਸਾਫ਼ ਕਰਾਉਣਾ ਸੀਗਾ।
ਜੀ ਜੀ। ਅੱਛਾ।
ਤੇ ਬਾਅਦ ਵਿੱਚ ਉਹ ਕਹਿੰਦੇ ਚੇਤਨ ਜੀ ਕਹਿੰਦੇ ਯਾਰ ਐਵੇਂ ਨਹੀਂ ਰੋਜ਼ ਆ ਜਾਂਦਾ। ਮੈਂ ਕਿਹਾ ਜੀ ਇੱਥੇ ਕਾਹਦੀ ਸ਼ਰਮ ਹੈ, ਇਹ ਤਾਂ ਇੱਥੇ ਤਾਂ ਸਾਰੇ ਮੰਗਣ ਆਉਂਦੇ ਆ, ਹਨਾ।
ਬਿਲਕੁਲ ਜੀ, ਬਿਲਕੁਲ।
ਅਸੀਂ ਮੈਂ ਕਿਹਾ ਸਫਾਈ ਕਰਕੇ ਚਲੋ ਸਾਡੇ ਭਾਗਾਂ 'ਚ ਸੀ, ਇਹ ਵੀ ਬਿਨਾਂ ਭਾਗਾਂ ਸੇਵਾ ਨਹੀਂ ਕਰਦੀ।
ਜੀ।
ਹਾਂ, ਹੁਣ ਗੱਲ ਏਦਾਂ ਆ ਕਿ ਜਿਹੜਾ ਦੀਪਕ ਹੈ।
ਹਾਂ,
ਹਾਂ, ਭਰਾ ਆਪਣਾ ਛੋਟਾ ਹੀ ਹੈ।
ਇਹ ਆਪਣਾ ਵੀਰ ਹੈ, ਇਹ ਮਨੋਜ ਦੇ ਨਾਲ ਹੀਰੇ ਦੇ ਨਾਲ ਰਲ ਕੇ ਤੇ ਚਲੋ ਕਹਿੰਦੇ ਹੁੰਦੇ to err is human, ਹੈ ਨਾ, ਮਨੁੱਖ ਗਲਤੀ ਦਾ ਪੁਤਲਾ ਹੈ।
ਜੀ।
ਤੇ ਜਿਹੜਾ ਬੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਕਹਿੰਦੇ ਭੁੱਲਿਆ ਨਹੀਂ ਕਹਿੰਦੇ।
ਬਿਲਕੁਲ ਠੀਕ ਹੈ।
ਮੈਂ ਇਹਨਾਂ ਨੂੰ ਕਿਹਾ ਵੀ ਆਪਣਾ ਇੰਨਾ ਵਧੀਆ ਗਰੁੱਪ ਬਣਦਾ ਪਿਆ ਹੈ ਨਾ, ਚੇਤਨ ਜੀ ਹੋ, ਬਵੇਜਾ ਜੀ ਹੋ ਗਏ, ਅਸੀਂ ਹੋ ਗਏ, ਸਾਰੇ ਯਾਰਾਂ ਵਗੈਰਾ, ਸਮਾਂ ਕਿ 1, 2, 4, 10 ਏਦਾਂ ਗਰੁੱਪ ਬਣਦਾ।
ਹੂੰ ਹੂੰ ਹੂੰ।
ਮੈਂ ਕਿਹਾ ਉਲਟ ਗਰੁੱਪ 'ਚ ਨਹੀਂ ਕਦੇ ਜਾਈਦਾ ਹੁੰਦਾ।
ਜੀ ਜੀ ਜੀ।
ਤੇ ਹੁਣ ਹੁਕਮ ਕਰੋ ਮੇਰਾ ਵੀਰ ਜੀ।
ਆ ਜਾਓ, ਲਿਆਓ ਦੀਪਕ ਨੂੰ, ਬੈਠੀ ਹੈ ਤਾਂ ਗੱਲ ਹੋ ਗਈ ਸਾਰੀ, ਕੋਈ ਗੱਲ ਹੀ ਨਹੀਂ, ਭਰਾ ਆਪਣਾ ਛੋਟਾ ਹੈ, ਕਿਹੜੀ ਗੱਲ।
ਚਲੋ ਆਪਾਂ ਬੈਠ ਜਾਂਦੇ ਭਾਜੀ, ਬੈਠ ਜਾਂਦੇ, ਮੈਂ ਆ ਜਾਊਂਗਾ ਨਾਲ। ਹੋਰ ਦੱਸੋ, ਜਾਂ ਮੈਂ ਆਪਣੇ ਛੋਟੇ ਭਰਾ ਨੂੰ ਭੇਜ ਦਵਾਂ ਨਾਲ?
ਮੈਂ ਤਾਂ ਵੀਰ ਭੇਜ ਦੋ, ਛੋਟੇ ਭਰਾ ਨੂੰ ਭੇਜ ਦੋ, ਕਿਹੜੀ ਗੱਲ।
ਮੈਂ ਛੋਟੇ ਭਰਾ ਨੂੰ, ਚੇਤਨ ਹੋਊਗਾ, ਉਹ ਦਾੜੀ ਰੱਖੀ ਹੈ।
ਭੇਜ ਦੋ, ਭੇਜ ਦੋ,
ਹਾਂ, ਠੀਕ ਹੈ, ਮੈਂ ਭੇਜ ਦੂੰ।
ਭੇਜ ਦੋ, ਭੇਜ।